ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੌਇਸ ਤੇਰਾ PUNJAB ਦੇਖ ਰਹੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਰੋਟਾਵੇਟਰ ਤਾਂ ਤੁਸੀਂ ਬਹੁਤ ਦੇਖੇ ਹੋਣਗੇ ਤੇ ਆਹ ਹੁਣ ਤੁਹਾਨੂੰ ਰੋਟਾਵੇਟਰ ਦਿਖਾ ਰਹੇ ਆ 9 ਫੁੱਟ, 10 ਫੁੱਟ, 11 ਫੁੱਟ ਤੇ 12 ਫੁੱਟ। 10, 11, 12 ਫੁੱਟ ਰੋਟਾਵੇਟਰ ਤੁਸੀਂ ਬਹੁਤ ਦੇਖੇ ਹੋਣਗੇ, ਪਰ ਇਹ ਰੋਟਾਵੇਟਰ ਤੁਸੀਂ ਨਹੀਂ ਦੇਖੇ ਹੋਣਗੇ।
ਹੋਰ ਸਰ
ਇਹਦੇ ਵਿੱਚ ਖਾਸ ਕੀ ਹੈ? ਇਹ ਜਿਹੜਾ 10 ਫੁੱਟ ਰੋਟਾਵੇਟਰ ਹੈ, 11 ਫੁੱਟ ਹੈ ਤੇ 12 ਫੁੱਟ ਹੈ, ਇਹ ਰੋਟਾਵੇਟਰ ਨੂੰ 50 ਤੋਂ 60 HP ਦੀ ਕੈਟਾਗਰੀ ਦਾ ਟਰੈਕਟਰ ਚਲਾਉਂਦਾ। ਸੁਣ ਕੇ ਤੁਸੀਂ ਹੈਰਾਨ ਹੋ ਰਹੇ ਹੋਵੋਗੇ, ਹੈਰਾਨ ਹੋਣ ਦੀ ਕੋਈ ਲੋੜ ਨਹੀਂ। ਹੁਣ ਤੁਹਾਨੂੰ 50 HP tractor ਤੇ ਵੀ 10 ਜਾਂ 11 ਫੁੱਟ ਰੋਟਾਵੇਟਰ ਚਲਾਉਣ ਨੂੰ ਮਿਲੇਗਾ, ਜਿਹਦੇ ਨਾਲ ਸਮਾਂ ਬਚੇਗਾ, ਡੀਜ਼ਲ ਦੀ ਖਪਤ ਬਚੇਗੀ। ਤੇ ਹੁਣ ਤੁਹਾਨੂੰ ਅਸੀਂ ਕੰਪਨੀ ਦੇ ਜਿਹੜੇ ਇੰਜੀਨੀਅਰ, ਪ੍ਰੋਡਕਸ਼ਨ ਇੰਜੀਨੀਅਰ ਗੁਰਪ੍ਰੀਤ ਜੀ ਨਾਲ ਗੱਲ ਕਰਾਉਂਦੇ ਆ। ਤੁਹਾਨੂੰ ਜ਼ਿਆਦਾ ਡਿਟੇਲ ਦੇ ਵਿੱਚ ਉਹ ਦੱਸਣਗੇ ਵੀ ਕਿਸ ਤਰ੍ਹਾਂ ਇਹ ਰੋਟਾਵੇਟਰ ਘੱਟ HP tractor ਤੇ ਕੰਮ ਕਰ ਰਿਹਾ, ਇਹਦੇ ਵਿੱਚ ਕੀ ਇਹੋ ਜਿਹਾ ਖਾਸ ਜਾਦੂ ਕੰਪਨੀ ਨੇ ਕਰਤਾ ਜਾਂ ਇਹੋ ਜਿਹਾ ਕੀ ਖਾਸ ਲਗਾਤਾ ਹੈ ਜਿਹਦੇ ਨਾਲ 10 11 ਫੁੱਟ ਦਾ ਰੋਟਾਵੇਟਰ ਵੀ 50 HP, 55 HP tractor ਨਾਲ ਚੱਲ ਰਿਹਾ ਹੈ, ਜੋ ਕਿ ਇੱਕ ਮੰਨਣ ਵਾਲੀ ਗੱਲ ਨਹੀਂ ਸੀ ਕੋਈ ਸਮਾਂ ਪਹਿਲਾਂ। ਆਓ ਗੱਲ ਕਰਦੇ ਹਾਂ ਗੁਰਪ੍ਰੀਤ ਸਿੰਘ ਜੀ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਜਿਵੇਂ ਵੀਰ ਜੀ ਨੇ ਦੱਸਿਆ ਵੀ ਜਿਹੜੇ ਇਹ ਰੋਟਾਵੇਟਰ ਬਣਾਏ ਆ ਅਸੀਂ 10 ਫੁੱਟ, 11 ਫੁੱਟ ਤੇ 12 ਫੁੱਟ, ਇਹ ਅਸੀਂ ਜਿਵੇਂ ਹੁਣ ਟਰੈਕਟਰਾਂ ਦਾ ਰੁਝਾਨ ਜਿਹੜਾ ਵੱਧਦਾ ਜਾ ਰਿਹਾ, ਵੱਡੇ ਟਰੈਕਟਰ ਇੰਟਰੋਡਿਊਸ ਹੋਣ ਲੱਗ ਗਏ ਮਾਰਕੀਟ ਦੇ ਵਿੱਚ।
ਜੀ। ਆਓ ਨਾਲ ਚੱਲਦੇ ਚੱਲਦੇ ਆਪਾਂ ਦੇਖਦੇ ਹਾਂ ਉੱਧਰ। ਠੀਕ ਹੈ ਜੀ। ਬਿਲਕੁਲ ਜੀ।
ਜਿੱਦਾਂ 75 ਹਾਰਸ ਪਾਵਰ ਹੁਣ ਆਮ ਜਿਹੀ ਗੱਲ ਹੋ ਗਈ, ਪਹਿਲਾਂ ਆਪਾਂ ਕਿਸੇ ਟਾਈਮ ਕਹਿੰਦੇ ਹੁੰਦੇ ਸੀ 75 ਹਾਰਸ ਪਾਵਰ ਬਹੁਤ ਵੱਡਾ ਟਰੈਕਟਰ ਹੋ ਗਿਆ।
ਬਿਲਕੁਲ ਬਿਲਕੁਲ ਜੀ। ਬਿਲਕੁਲ।
ਤੋਂ ਹੁਣ ਆਹ ਤੁਸੀਂ ਦੇਖੋ 12 ਫੁੱਟ ਦਾ ਰੋਟਾਵੇਟਰ ਇੱਧਰ ਸਾਹਮਣੇ ਆ, ਇਹ ਅਸੀਂ 63 HP ਤੇ ਚਲਾ ਰਹੇ ਹਾਂ।
ਹਾਂ ਹਾਂ, 63 HP ਦਾ।
ਤੇ 63 HP ਨੂੰ ਇਹਦਾ ਪਤਾ ਵੀ ਨਹੀਂ ਹੈਗਾ ਵੀ ਰੋਟਾਵੇਟਰ ਚੱਲ ਰਿਹਾ ਮਗਰ ਕਿ ਨਹੀਂ ਚੱਲ ਰਿਹਾ। ਤੇ ਅਸੀਂ ਇਹਦਾ ਕਰ ਰਹੇ ਹਾਂ ਵੀ 20 ਤੋਂ 25% ਫਿਊਲ ਐਫੀਸ਼ੀਐਂਸੀ ਜਿਹੜੀ ਇਹਦੇ ਨਾਲ ਆਉਂਦੀ ਹੈ।
ਠੀਕ ਹੈ, ਠੀਕ ਹੈ।
ਇਹਦੇ ਵਿੱਚ ਕੀ ਮਤਲਬ ਹੈਗਾ ਕੀ ਆ ਵੀ ਜਿਹਦੇ ਨਾਲ ਇਹ ਘੱਟ HP ਤੇ ਜਿਹੜਾ ਚੱਲਦਾ? ਇਹਦੇ ਵਿੱਚ ਅਸੀਂ ਇੱਕ ਪਲੈਨਟਰੀ ਗੇਅਰ ਬਾਕਸ ਇੰਟਰੋਡਿਊਸ ਕੀਤਾ ਤੇ ਉਸ ਤੋਂ ਬਾਅਦ ਉੱਪਰਲੇ ਗੇਅਰ ਦੇ ਵਿੱਚ ਅਸੀਂ ਚੇਂਜਸ ਕੀਤੀਆਂ ਨੇ, ਮੇਨ ਗੇਅਰ ਦੇ ਵਿੱਚ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਜਿਹੜਾ ਸਾਈਡ ਗੇਅਰ ਆ, ਇਹ ਟੋਟਲੀ ਚੇਂਜ ਆ ਜੀ।
ਠੀਕ ਹੈ। ਠੀਕ ਹੈ।
ਤੇ ਉਸ ਤੋਂ ਬਾਅਦ ਅਸੀਂ ਇਹ ਪਲੈਨਟਰੀ ਗੇਅਰ ਆ ਜਿਹੜਾ ਇਹ ਇੰਟਰੋਡਿਊਸ ਦਿੱਤਾ।
ਦੂਰੋਂ ਪਿੱਛੋਂ ਰੋਟਾਵੇਟਰ ਵਿਖਾ ਦੇ ਸਾਰਾ। ਠੀਕ ਹੈ।
ਇਹਦੇ ਵਿੱਚ ਕੀ ਹੈ? ਇਹਦੇ ਵਿੱਚ 5 ਗੇਅਰ ਚੱਲਦੇ ਆ ਇੱਕ ਗੇਅਰ ਦੇ ਵਿੱਚ।
ਠੀਕ ਹੈ। ਠੀਕ ਹੈ।
ਸਾਰਾ ਲੋਡ ਆਪਣਾ ਜਿਹੜਾ ਰੋਟਾਵੇਟਰ ਦਾ ਉਹ ਰੂਟਰ ਤੇ ਹੁੰਦਾ ਜੀ, ਜਿਹਨੇ ਮਤਲਬ ਜ਼ਮੀਨ ਪੱਟਣੀ ਆ।
ਠੀਕ ਹੈ।
ਉਸ ਤੋਂ ਬਾਅਦ ਲੋਡ ਸਾਈਡ ਗੇਅਰ ਤੇ ਪੈਂਦਾ, ਫਿਰ ਮੇਨ ਗੇਅਰ ਤੇ, ਫਿਰ PTO ਤੇ।
ਠੀਕ ਹੈ। ਠੀਕ ਹੈ।
ਤੇ ਉਸ ਤੋਂ ਬਾਅਦ ਇਹਦੇ ਕੀ ਆ, ਇਹਦਾ ਜਿਹੜਾ ਲੋਡ ਆ, ਇੱਥੇ ਹੀ ਕੰਜ਼ਿਊਮ ਹੋ ਗਿਆ।
ਓਕੇ।
ਉਹਨੇ ਅੱਗੇ ਜਾਣ ਹੀ ਨਹੀਂ ਦਿੱਤਾ।
ਠੀਕ ਹੈ।
ਉਹ ਪਲੈਂਟਰੀਆਂ ਨੇ ਆਪਦੇ ਕੰਜ਼ਿਊਮ ਕਰ ਲਿਆ ਤੇ RPM load ਕਦੋਂ ਪੈਂਦਾ? ਜਦੋਂ RPM ਟੁੱਟਦੇ ਨੇ।
ਠੀਕ ਹੈ।
ਇਹ RPM ਟੁੱਟਣ ਨਹੀਂ ਦਿੰਦਾ, ਇੱਥੇ ਨਹੀਂ ਲੋਡ ਆਉਣ ਦਾ, ਉੱਥੇ ਨਹੀਂ ਆਉਂਦਾ, PTO ਤੇ ਲੋਡ ਨਹੀਂ ਆਉਂਦਾ, ਟਰੈਕਟਰ ਤੇ ਘੱਟ ਲੋਡ ਆਉਂਦਾ, ਤਾਂ ਤੇਲ ਆ ਜਿਹੜਾ ਇਹ ਘੱਟ ਖਾਊਗਾ।
ਘੱਟ ਖਾਊਗਾ।
ਤੇ ਘੱਟ HP ਤੇ ਚੱਲੂਗਾ।
ਠੀਕ ਹੈ। ਇਹ ਆਪਾਂ ਜਿੱਥੇ ਹੁਣ ਖੜੇ ਆ, ਰੋਟਾਵੇਟਰ ਨਾਲ ਗੱਲ ਕਰ ਰਹੇ ਆ ਰੋਟਾਵੇਟਰ ਬਾਰੇ, ਇਹ ਕਿੰਨੇ ਫੁੱਟ ਹੈ ਰੋਟਾਵੇਟਰ?
ਇਹ 12 ਫੁੱਟ ਅੰਦਰੋਂ ਅੰਦਰ ਆ ਜੀ।
ਅੰਦਰ ਅੰਦਰ 12 ਫੁੱਟ।
ਵਰਕਿੰਗ ਵਿਡਥ ਆ ਜਿਹੜੀ 12 ਫੁੱਟ ਆ।
ਠੀਕ ਹੈ।
ਉਹ 13 ਬਣ ਜਾਂਦਾ। ਇਹਨੂੰ ਲੈ ਜਾਣ ਵਾਸਤੇ ਜਿੱਦਾਂ ਔਖਾ ਸੀ ਪਹੀਆਂ ਦੇ ਵਿੱਚ ਜਾਂ ਗਲੀਆਂ 'ਚ, ਇਹ ਟਰਾਲੀ ਦੇ
ਠੀਕ ਹੈ, ਇਹ ਬੜਾ ਵਧੀਆ ਕੰਮ ਕੀਤਾ ਹੈਗਾ, ਇੱਕ ਟਰਾਲੀ ਸਿਸਟਮ ਬਣਾਤਾ ਹੈਗਾ।
ਹਾਂ, ਇਹ ਫੋਲਡ ਹੋ ਜਾਂਦੀ ਹੈ ਚੱਕ ਕੇ ਤੁਸੀਂ ਪਿੰਨ ਕੱਢ ਕੇ, ਟਰਾਲੀ ਸਿਸਟਮ ਆ, ਉਧਰੋਂ ਡਰਾਬੈਕ ਚ ਪੈ ਜਾਂਦੀ ਹੈ।
ਠੀਕ ਹੈ, ਇੱਥੋਂ ਇਹ
ਇਹ ਪਿੰਨਾਂ ਨਿਕਲ ਕੇ, ਹਾਂ, ਇਹ ਤੁਹਾਡਾ ਮਤਲਬ ਲੈ ਜਾਣਾ ਵੀ ਬੜਾ ਸੌਖਾ ਹੋ ਗਿਆ।
ਤੇ ਇੱਧਰ ਹੁੱਕ ਲਗਾਤੀ ਆ।
ਹਾਂ, ਇੱਧਰ ਹੁੱਕ ਲਾਤੀ ਜੀ।
ਆ ਹੁੱਕ ਦਿਖਾਈ ਜਾਵੇ।
ਇਹ ਹੁੱਕ ਆ, ਇਹ ਵੀ ਫੋਲਡ ਹੋ ਜਾਂਦੀ ਹੈ ਜੀ।
ਠੀਕ ਹੈ।
ਇਹ ਵੀ ਉੱਪਰ ਨੂੰ ਫੋਲਡ ਹੋ ਜਾਂਦੀ ਹੈ।
ਠੀਕ ਹੈ। ਇਹ ਫਿਰ ਜੇ ਆਪਾਂ 10 ਫੁੱਟ ਰੋਟਾਵੇਟਰ ਦੀ ਗੱਲ ਕਰੀਏ, ਉਹ ਕਿੰਨੇ ਟਰੈਕਟਰ ਮਗਰ ਕੰਪਨੀ ਰਿਕਮੈਂਡ ਕਰਦੀ ਹੈ?
10 ਫੁੱਟਾ ਤੁਸੀਂ 50 HP ਤੇ ਆਰਾਮ ਨਾਲ ਚੱਲੂਗਾ।
50 HP ਦੇ।
ਹਾਂ।
ਅੱਜ ਦੇ ਟਾਈਮ ਦੇ ਵਿੱਚ ਤਾਂ ਆਪਾਂ ਦੇਖ ਰਹੇ ਹਾਂ PUNJAB ਵਿੱਚ ਮੋਸਟਲੀ 50 HP ਤੇ 8 ਫੁੱਟ ਰੋਟਾਵੇਟਰ ਚਲਾਇਆ ਜਾ ਰਿਹਾ।
ਹਾਂ, ਤੁਸੀਂ 10 ਚਲਾਓ।
ਤੇ ਇਹ 10 ਫੁੱਟ ਮਤਲਬ ਕੰਪਨੀ ਗਾਰੰਟੀ ਕਰਦੀ ਹੈ ਇਸ ਗੱਲ ਦੀ ਪੂਰੀ?
ਹਾਂਜੀ ਹਾਂ, 10 ਫੁੱਟ ਚਲਾ, ਅਸੀਂ ਤੇ ਡੈਮੋ ਦੇ ਸਕਦੇ ਹਾਂ ਜੀ।
ਠੀਕ ਹੈ।
ਡੈਮੋ ਦੇ ਸਕਦੇ ਹਾਂ ਆਪਾਂ ਜੀ, ਕਿਸੇ ਨੇ ਡੈਮੋ ਲੈਣੀ ਹੋਵੇ, 10 ਫੁੱਟ ਦਾ ਚਲਾਉਣਾ ਹੋਵੇ, ਡੈਮੋ ਲੈ ਸਕਦੇ।
ਠੀਕ ਹੈ। ਤੇ ਇਹਦੀ ਜੋ ਆਪਾਂ ਪਲੈਨਟਰੀ ਗੀਅਰ ਲਾਤਾ, ਉਹਦੀ ਰਿਪੇਅਰ ਮੇਨਟੇਨੈਂਸ ਵੀ ਕੁਝ ਵਧੇਗੀ ਜਾਂ ਘਟੇਗੀ, ਉਹਦਾ ਕੋਈ ਡਰਾਬੈਕ ਤਾਂ ਨਹੀਂ ਰਹੇਗਾ ਕਿਸਾਨ ਨੂੰ?
ਬਿਲਕੁਲ ਜ਼ੀਰੋ ਹੈ ਜੀ।
ਠੀਕ ਹੈ।
ਤੇ ਉਹਦੇ ਵਿੱਚ 5 ਲੇਅਰ ਸੀਲ ਸਿਸਟਮ ਆ ਵੀ ਪਾਣੀ ਜਾਣ ਦਾ ਜਾਂ ਡਸਟ ਜਾਣ ਦਾ ਕੋਈ ਮਕੈਨੀਕਲ ਸੀਲ ਲੱਗੀਆਂ ਹੋਈਆਂ ਨੇ।
ਠੀਕ ਹੈ। ਠੀਕ ਠੀਕ ਹੈ।
ਰੋਟਾਵੇਟਰ ਦੇ ਵਿੱਚ ਵੀ ਤੇ ਪਲੈਂਟਰੀ ਦੇ ਵਿੱਚ ਵੀ ਡਸਟ ਜਾਂ ਪਾਣੀ ਜਾਣ ਦਾ ਕੋਈ ਚਾਂਸ ਨਹੀਂ।
ਠੀਕ ਹੈ, ਕੋਈ ਚਾਂਸ ਨਹੀਂ। ਠੀਕ ਹੈ। ਤੇ ਜਿਹੜਾ 11 ਫੁੱਟ ਰੋਟਾਵੇਟਰ ਹੈ, ਉਹਨੂੰ ਕਿੰਨੇ ਹਾਰਸ ਪਾਵਰ ਟਰੈਕਟਰ ਰਿਕਮੈਂਡ ਕਰਦੇ ਆ?
ਉਹਨੂੰ ਅਸੀਂ 55।
ਤੇ 12 ਫੁੱਟੇ ਨੂੰ?
12 ਫੁੱਟ ਨੂੰ ਅਸੀਂ 60 63।
60 ਤੋਂ 65 HP ਦੇ ਵਿੱਚ ਕੈਟਾਗਰੀ ਦੇ ਵਿੱਚ ਆਪਾਂ ਮੰਨਦੇ ਹਾਂ।
ਹਾਂ, ਵਿੱਚ ਵਿੱਚ ਚਲਾ ਸਕਦੇ ਹਾਂ।
ਠੀਕ ਹੈ। ਸੋ ਇਹ ਸੀ 10, 11, 12 ਫੁੱਟ agrizone ਵੱਲੋਂ ਜੋ ਨਵੇਂ ਲਾਂਚ ਕੀਤੇ ਗਏ ਆ, ਜਿਸ ਦੀ ਪਹਿਲੀ ਵੀਡੀਓ ਤੁਸੀਂ ਦੇਖ ਰਹੇ ਹੋ। ਅੱਗੇ ਤੁਸੀਂ ਇਸ ਮਾਡਲ ਦੀ ਕੋਈ ਵੀਡੀਓ ਜਾਂ ਕੋਈ ਫੋਟੋ ਜਾਂ ਇਸ ਨੂੰ ਨਹੀਂ ਦੇਖਿਆ ਹੋਵੇਗਾ। ਇਸ ਦੇ ਵਿੱਚ ਜੋ ਹੈ ਪਲੈਨਟਰੀ ਗੇਅਰ ਲਗਾਤਾ ਹੈ, ਜੋ ਲੋਡ ਨੂੰ ਮਤਲਬ ਕਨਵਰਟ ਕਰਕੇ ਟਰੈਕਟਰ ਤੇ ਘੱਟ ਲੋਡ ਨਾਲ ਜਿਹੜਾ ਹੈਗਾ ਜ਼ਿਆਦਾ ਵੱਡਾ ਇੰਪਲੀਮੈਂਟ ਚਲਾਉਣ ਵਿੱਚ ਮਦਦ ਕਰਦਾ ਹੈ, ਉਹਨੂੰ ਪਲੈਨਟਰੀ ਗੇਅਰ ਕਹਿੰਦੇ ਆ। ਤੇ ਉਹਦੀ ਮੇਨਟੇਨੈਂਸ ਵੀ ਜਿਹੜੀ ਹੈਗੀ ਹੈ ਬਿਲਕੁਲ ਜ਼ੀਰੋ ਹੈ, ਤੇ ਜਿਸ ਕਾਰਨ ਕੰਪਨੀ ਵੱਲੋਂ ਇਸ ਦੀ ਗਾਰੰਟੀ ਵੀ 2 ਸਾਲਾਂ ਦੀ ਦਿੱਤੀ ਜਾ ਰਹੀ ਹੈ ਹਰ ਇੰਪਲੀਮੈਂਟ ਦੀ agrizone ਦੀ, ਜਿਹਦੇ ਪਿੱਛੇ ਰਾਜ ਇਹ ਹੈ ਕਿ ਕੰਪਨੀ ਵੱਲੋਂ ਹਰ ਇੱਕ ਗੇਅਰ, ਹਰ ਇੱਕ ਪੁਰਜੇ ਜੋ ਹੈ ਕੰਪਨੀ ਦੇ ਅੰਦਰ ਹੀ ਬਣਾਏ ਜਾ ਰਹੇ ਆ, ਜਿਸ ਕਰਕੇ ਕੰਪਨੀ ਵੱਲੋਂ ਇੰਨੀ ਗਾਰੰਟੀ ਜ਼ਿਆਦਾ ਦਿੱਤੀ ਜਾ ਰਹੀ ਹੈ। ਤੇ ਇਹ ਜੋ ਰੋਟਾਵੇਟਰ ਤੁਸੀਂ ਇੱਕ ਵਾਰੀ ਫਿਰ ਚੰਗੀ ਤਰ੍ਹਾਂ ਦੂਰੋਂ ਤੁਹਾਨੂੰ ਦਿਖਾਉਂਦੇ ਆ।
ਆ ਲਓ ਸਰ, ਬੰਦ।
ਇਹ 12 ਫੁੱਟ ਦਾ ਰੋਟਾਵੇਟਰ ਹੈ ਜੋ ਟਰਾਲੀ ਨਾਲ ਆਸਾਨੀ ਨਾਲ ਇੱਕ ਤੋਂ ਦੂਜੀ ਜਗ੍ਹਾ ਤੇ ਟਰਾਂਸਪੋਰਟੇਸ਼ਨ, ਇੱਕ ਤੋਂ ਦੂਸਰੇ ਖੇਤ ਲੈ ਕੇ ਜਾਇਆ ਜਾ ਸਕਦਾ ਹੈ।
ਤੁਹਾਨੂੰ ਪਲੈਨਟਰੀ ਗੇਅਰ ਨੇੜਿਓਂ ਦਿਖਾਉਨੇ ਇੱਕ ਵਾਰੀ।
ਉੱਧਰ ਪਿਆ।
ਦਿਖਾ ਜੱਗੇ। ਉਧਰ ਵੀ ਪਿਆ ਨਾ ਪਲੈਨਟਰੀ ਗੇਅਰ, ਹਨਾ?
ਉਹ ਪਿਆ ਸਾਹਮਣੇ।
ਹਾਂ ਜੱਗੇ, ਲਿਆ, ਇੱਧਰ ਲਿਆ, ਪਲੈਨਟਰੀ ਗੇਅਰ ਦਿਖਾਉਨੇ, ਆ ਜਾਓ। ਆਹ ਲਗਾ ਲਓ ਤੁਸੀਂ।
ਆਉਣਾ ਹੈ?
ਹਾਂ, ਆਨ ਹੀ ਆ।
ਹਾਂ, ਆਉਣਾ, ਛੱਡ ਦੋ।
ਹਾਂ, ਇਹਨੂੰ ਲਾ ਲਓ। ਅਸੀਂ ਤੁਹਾਨੂੰ ਪਲੈਨਟਰੀ ਗੇਅਰ ਦਿਖਾਉਂਦੇ ਆ ਵੀ ਪਲੈਨਟਰੀ ਗੇਅਰ ਆਖਰ ਕੰਮ ਕਿਸ ਤਰ੍ਹਾਂ ਕਰਦਾ ਤੇ ਇਸ ਦਾ ਕੀ ਕੰਮ ਕੀ ਹੈ। ਆਜੋ, ਅੰਦਰਲੇ ਪਾਸੇ ਹੀ ਆਜੋ, ਜ਼ਿਆਦਾ ਵਧੀਆ ਰਹਿ ਜਾਊਗਾ ਵੀ ਆਖਰ ਪਲੈਨਟਰੀ ਗੇਅਰ ਕਿਸ ਤਰ੍ਹਾਂ।
ਇਹਦੇ ਵਿੱਚ ਸਰ ਤੁਸੀਂ ਇਹ ਦੇਖੋ, ਇਧਰੋਂ ਆਪਣਾ ਰੂਟਰ ਪਿਆ ਹੋਇਆ ਜੀ।
ਹਾਂਜੀ। ਠੀਕ ਹੈ।
ਠੀਕ ਹੈ, ਗੇਅਰ ਹਾਂ, ਇਧਰੋਂ ਗੇਅਰ ਪੈਂਦੇ ਨੇ ਜਿਹੜੇ ਸਾਈਡਾਂ ਵਾਲੇ।
ਜ਼ੂਮ ਕਰ ਲਓ ਥੋੜਾ। ਠੀਕ ਹੈ।
ਠੀਕ ਆ, ਇਹ ਚਲੇ ਜਾਂਦਾ ਆਪਣਾ ਰੂਟਰ ਵਾਲੀ ਸਾਈਡ।
ਠੀਕ ਹੈ।
ਜਿਹੜਾ ਲੋਡ ਆਪਣਾ ਇਧਰੋਂ ਆਣਾ ਜੀ।
ਹਾਂਜੀ।
ਇਹਦੇ ਵਿੱਚ ਤੁਸੀਂ 1, 2, 3, 4 ਤੇ 5।
ਪੰਜ ਗੇਅਰ ਇਹਦੇ ਵਿੱਚ
ਪੰਜ ਗੇਅਰ ਆ। ਜਦੋਂ ਇਹ ਚੱਲਦਾ ਦੇਖੋ,
ਹਾਂ,
ਇੱਧਰ RPM ਘੱਟ ਹੋਣਗੇ, ਇੱਧਰ ਵੱਧਦਾ ਦੇਖੋ। ਇਹ ਘੱਟ ਘੁੰਮਦਾ, ਜ਼ਿਆਦਾ ਘੁੰਮਦਾ।
ਹਾਂ।
ਭਾਈ, ਬੇਸਿਕਲੀ ਕਿਆ ਹੈ ਨਾ ਜੀ, ਇੱਧਰ 1000 ਚੱਕਰ ਆਣਾ ਤਾਂ ਇੱਧਰ 200 ਚੱਕਰ
ਜੀ,
200 ਚੱਕਰ
ਨਿਕਲਣਾ ਜੀ।
ਠੀਕ ਹੈ।
ਇਹ ਕਿਆ ਕਰਦਾ, ਟਰੈਕਟਰ ਦਾ ਰੇਲਾ ਹੀ ਬਣਾ ਦਿੰਦਾ ਇੰਨਾ 1000 ਚੱਕਰ ਵਾਲਾ।
ਮਤਲਬ ਚੱਕਰ ਟੁੱਟਣੇ ਨਹੀਂ ਦਿੰਦਾ ਜੀ। ਜਦ ਨੂੰ ਟੁੱਟਦੇ ਨੇ, ਇਹਦੇ RPM ਜ਼ਿਆਦਾ ਹੁੰਦੇ ਨੇ, ਇਧਰੋਂ ਫੇਰ ਆਪਦੇ ਆਪ ਰਿਜ਼ਰਵ ਕਰ ਲੈਂਦਾ।
ਠੀਕ।
ਭਾਈ, ਬੇਸਿਕਲੀ ਕਿਆ ਹੈ ਨਾ, ਇਹ ਟਰਾਂਸਫਾਰਮਰ ਉੱਥੇ ਲਾਇਆ ਵਾ ਜਿੱਥੇ ਚਾਹੀਦਾ ਤਾ ਜੀ।
ਜਿੱਥੇ ਚਾਹੀਦਾ।
ਮਤਲਬ ਦੂਰ ਨਹੀਂ ਲੈ, ਡ੍ਰੌਪ ਨਹੀਂ ਹੁੰਦੀ।
ਜਿਹੜਾ ਟਾਰਕ ਹੈ ਉਹ ਰੋਟਰ
ਇਹਨੂੰ ਆਪਾਂ ਇਹ ਕਹਿ ਲਈਏ ਵੀ ਜਿਹੜਾ 50 HP tractor ਨਾਲ ਆਪਾਂ 10 ਫੁੱਟ ਜਾਂ 11 ਫੁੱਟ ਰੋਟਾਵੇਟਰ ਚਲਾ ਰਹੇ ਆ, ਉਹ ਘੱਟ HP ਨਾਲ, ਘੱਟ PTO HP ਨਾਲ ਆਪਾਂ ਵੱਧ ਪਾਵਰ ਆਪਣੇ ਪ੍ਰੋਡਿਊਸ ਕਰਕੇ।
ਹਾਂ, ਬਿਲਕੁਲ।
ਇਹ 15% ਦੂਏ ਰੋਟਾਵੇਟਰ ਨਾਲ ਤੇ ਐਫੀਸ਼ੀਐਂਟ ਹੈ ਜੀ।
ਠੀਕ ਹੈ। ਸੋ ਇਹ ਸੀਗਾ ਨਵਾਂ ਜੋ ਰੋਟਾਵੇਟਰ, ਨਵਾਂ ਧਮਾਕਾ ਜੋ agrizone ਵੱਲੋਂ ਪਲੈਨਟਰੀ ਗੇਅਰ ਨਾਲ 10, 11 ਤੇ 12 ਫੁੱਟ ਰੋਟਾਵੇਟਰ ਨਾਲ ਕੀਤਾ ਗਿਆ। ਤੇ ਹੁਣ ਤੁਹਾਨੂੰ ਛੇਤੀ ਹੀ ਇਹ ਰੋਟਾਵੇਟਰ ਚੱਲਦਾ ਵੀ ਸਾਡੇ ਚੈਨਲ ਵੱਲੋਂ ਦਿਖਾਇਆ ਜਾਏਗਾ, ਕਿਉਂਕਿ ਕੁਝ ਲੋਕ ਵੀਡੀਓ ਦੇਖ ਕੇ ਇਹ ਨਹੀਂ ਮੰਨ ਰਹੇ ਹੋਣਗੇ ਕਿ ਸ਼ਾਇਦ 50 HP tractor ਮਗਰ 10 ਫੁੱਟ ਰੋਟਾਵੇਟਰ ਨਹੀਂ ਚੱਲ ਸਕਦਾ, ਪਰ ਤੁਹਾਨੂੰ ਛੇਤੀ ਹੀ ਚੱਲਦਾ ਵੀ ਦਿਖਾਵਾਂਗੇ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।